ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦੱਬੋ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜਿਹੜੇ ਵੀਰ ਫੇਸਬੁੱਕ ਤੇ ਆਪਣੇ ਨਾਲ ਜੁੜਨਾ ਚਾਹੁੰਦੇ ਨੇ, ਫੇਸਬੁੱਕ ਤੇ ਕਿਸਾਨ ਪਸ਼ੂ ਪਾਲਕ ਨਾਮ ਤੇ ਆਪਣਾ ਪੇਜ ਬਣਿਆ ਹੋਇਆ ਹੈ, ਪੇਜ ਨੂੰ ਲਾਈਕ ਕਰੋ ਦੋਸਤੋ, ਫੋਲੋ ਕਰੋ। ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆ ਰਹੇ ਹਾਂ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ ਕੈਮਰੇ 'ਚ ਇੱਕ ਨੀਲੀ ਰਾਵੀ ਦੀ ਕੱਟੀ, ਜਿਹਦੀ 8 ਮਹੀਨੇ ਏਜ ਹੈ। ਬਾਕੀ ਡਿਟੇਲ ਬਾਈ ਜੀ ਤੋਂ ਪੁੱਛਾਂਗੇ। ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਉਗਰਾਹਾਂ ਪਿੰਡ ਤੋਂ, ਜਿਹਦੇ ਆਸ-ਪਾਸ ਪਿੰਡ ਰਹਿ ਜਾਂਦੇ ਨੇ ਛਾਜਲੀ, ਜਖੇਪਲ, ਬਖਸ਼ੀਵਾਲ। ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ। ਗੱਲ ਕਰੀਏ ਸੁਨਾਮ ਸ਼ਹਿਰ ਤੋਂ 9 ਕਿਲੋਮੀਟਰ ਦੀ ਦੂਰੀ ਤੇ, ਜਿਹੜਾ ਰੋਡ ਬਰੇਟਿਆਂ ਨੂੰ ਜਾਂਦਾ ਹੈ, ਮੇਨ ਰੋਡ ਦੇ ਉੱਤੇ ਸਥਿਤ ਹੈ। ਇੱਕ ਵਾਰ ਕੱਟੀ ਦਿਖਾ ਦੇਣੇ ਆ ਤੇ ਇਹਦੀ ਮਦਰ ਵੀ ਖੜੀ ਹੈ ਇੱਧਰ ਨਾਲ, ਉਹਦੇ ਦਰਸ਼ਨ ਵੀ ਕਰ ਲਓ ਇੱਕ ਵਾਰੀ, ਤੇ ਫਿਰ ਬਾਕੀ ਦੀ ਡਿਟੇਲ ਸਾਰੀ ਬਾਈ ਜੀ ਤੋਂ ਪੁੱਛਾਂਗੇ। ਆ ਇਹਦੀ ਮਦਰ ਆ ਦੋਸਤੋ। ਇੱਕ ਵਾਰ ਸਾਰੇ ਜਾਨਵਰ ਦੇਖ ਲਓ, ਬਾਈ ਬਹੁਤ ਸ਼ੌਂਕ ਨਾਲ ਜਾਨਵਰ ਪਾਲਦਾ। M29 ਦੀ ਕੱਟੀ ਖੜੀ ਹੈ। ਆ ਇੱਕ ਵਾਰੀ ਮੂੰਹ ਮੱਥਾ ਦੇਖ ਲਓ ਨੇੜੇ ਤੋਂ, ਬਿੱਲੀਆਂ ਅੱਖਾਂ ਨੇ ਦੋਨੇ। ਥੋੜੀ ਜਿਹੀ ਓਵਰਵਾਈਟ ਜ਼ਰੂਰ ਹੈ, ਪਰ ਕੱਟੀ ਵਧੀਆ ਕੁਆਲਿਟੀ ਦੀ ਹੈ ਦੋਸਤੋ। ਝੋਲੀ ਬਹੁਤ ਹੈ ਕੱਟੀ ਦੀ, ਦੇਖ ਸਕਦੇ ਹੋ। ਥੋੜਾ ਡਰਦੀ ਹੈ।
ਇੱਥੋਂ ਰੱਖੀ ਆ।
ਗੱਲਬਾਤ ਕਰਾਉਂਦੇ ਆ ਬਾਈ ਜੀ ਨਾਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਬਾਈ?
ਬਿੱਕਰ ਸਿੰਘ ਆ ਜੀ।
ਇਹ ਕੱਟੀ ਕਿਹੜੇ ਸੀਮਨ ਦੀ ਆਪ?
ਇਹ ਲਾਹੌਰੀ ਦੀ ਹੈ ਜੀ।
ਲਾਹੌਰੀ ਬੁੱਲ ਦੀ।
ਹਾਂ ਜੀ।
ਇਹਦੀ ਉਮਰ ਕਿੰਨੀ ਆ ਬਾਈ?
ਇਹਦੀ 8 ਮਹੀਨੇ ਦੀ ਆ।
8 ਮਹੀਨੇ।
ਹਾਂ ਜੀ।
ਕੀ ਡਿਮਾਂਡ ਕਰਦੇ ਹੋ ਇਹਦੀ?
ਇਹਦਾ 35,000 ਆ ਮੁੱਲ।
35,000 ਰੁਪਇਆ।
ਹਾਂ ਜੀ।
ਆਪਣਾ ਮੋਬਾਈਲ ਨੰਬਰ ਬੋਲ ਦਿਓ।
8437738108।
ਇੱਕ ਵਾਰੀ ਫੇਰ ਬੋਲ ਦਿਓ।
8437738108।
ਇਹਦੀ ਮਾਦਰ ਥੱਲੇ ਕਿੰਨਾ ਦੁੱਧ ਹੈ?
13 ਲੀਟਰ ਦੀ ਹੋਈ, ਭਲੂਣ ਆ ਖੜੀ ਆ।
ਪਹਿਲੇ ਸੂਏ?
ਭਲੂਣ ਦਾ, ਹਾਂ।
ਕਿੰਨੇ ਦੰਦ ਸੂਪੀ ਦੀ?
ਇਹ ਦੋ ਦੰਦ।
ਇੱਕ ਵਾਰੀ ਦੋਸਤੋ ਆ ਇਹਦੀ ਮਾਦਰ ਖੜੀ ਆ ਨਾਲ, ਦੇਖ ਸਕਦੇ ਹੋ। ਇਹਦੀ ਮਾਦਰ ਕਿਹੜੇ ਸੀਮਨ ਦੀ ਆ ਬਾਈ?
ਇਹ ਬਾਦਸ਼ਾਹ ਦੀ ਹੈ, ਰੋਡਿਆਂ ਵਾਲੇ ਦੀ।
ਬਾਦਸ਼ਾਹ ਦੀ, ਰੋਡਿਆਂ ਵਾਲੇ ਬਾਦਸ਼ਾਹ ਦੀ।
ਹਾਂ।
ਬਹੁਤ ਵਧੀਆ ਲਾਈਨ ਦੀ ਕੱਟੀ ਆ ਦੋਸਤੋ। ਆ ਇਹਦੀ ਮਾਦਰ ਖੜੀ ਆ, ਰੋਡਿਆਂ ਵਾਲੇ ਬਾਦਸ਼ਾਹ ਦੀ ਹੈ। ਖੁਦ ਬਾਈ ਲਾਹੌਰੀ ਬੁੱਲ ਦੀ ਦੱਸਦਾ। ਥੋੜੀ ਓਵਰਵੇਟ ਜ਼ਰੂਰ ਹੈ, ਪਰ ਮਿਲਕ ਲਾਈਨ ਦੀ ਚੰਗੀ ਦੀ ਹੈ ਦੋਸਤੋ। ਰੇਟ ਵੀ ਬਾਈ ਨੇ ਜਾਇਜ਼ ਕਰਿਆ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਜਿਹੜੇ ਵੀਰ ਨੂੰ ਕੱਟੀ ਪਸੰਦ ਆਉਂਦੀ ਹੈ, ਆਪਣੀ ਤਸੱਲੀ ਕਰਕੇ ਕੱਟੀ ਨੂੰ ਨੇੜ ਆ ਕੇ ਦੇਖ ਕੇ ਖਰੀਦ ਸਕਦਾ। ਕੱਲਾ ਕੱਲਾ ਥਣ ਆ, ਚਾਰੇ ਥਣ ਲੱਗੇ ਨੇ। ਤੇ ਬਾਕੀ ਖੋਲ ਕੇ ਇੱਕ ਵਾਰ ਕੱਟੀ ਦਿਖਾ ਦਿੰਦੇ। ਖੋਲ੍ਹੀਂ ਬਾਈ। ਡਰਦੀ ਹੈ ਦੋਸਤੋ, ਕੈਮਰੇ ਤੋਂ ਡਰਦੀ ਹੈ ਥੋੜੀ ਜਿਹੀ। ਘਰੇਲੂ ਜਾਨਵਰ ਹੋ ਹੀ ਜਾਂਦਾ, ਥੋੜਾ ਘਬਰਾ ਜਾਂਦੇ ਨੇ। ਤੋਰ ਲਾ ਬਾਈ, ਤੋਰ ਲਾ ਗਾਹਾਂ ਥੋੜੀ ਜਿਹੀ।
ਕੱਦ ਕਾਠ ਬਹੁਤ ਕਰੂਗੀ ਦੋਸਤੋ ਕੱਟੀ, ਬਹੁਤ ਚੰਗੀ ਬਣੂਗੀ। ਕਮਾਲ ਆ ਬਾਈ।
ਆ ਬਾਲ ਜੇ ਕੱਟੀ ਦੇ
ਆ ਤਾਂ ਜਿਹੜੇ ਬਾਲ ਬਾਈ ਥੋੜੇ ਉੱਤੋਂ ਢੂਹੀ ਤੋਂ ਦੇਖਿਓ ਨੇ, ਨਾਲ ਵਾਲੀ ਕੱਟੀ ਨੇ ਨਾ ਮੂੰਹ ਮਾਰਤਾ ਇਹਦੇ ਤੇ, ਉਹਨੇ ਪੱਟ ਤੇ ਬਾਲ ਥੋੜੇ। ਹੋਰ ਬਾਕੀ ਕੱਟੀ 'ਚ ਕੋਈ ਪ੍ਰੋਬਲਮ ਨਹੀਂ ਕਿਸੇ ਕਿਸਮ ਦੀ, ਕੋਈ ਬਿਮਾਰ ਨਹੀਂ, ਕੋਈ ਦਿੱਕਤ ਨਹੀਂ ਹੈਗੀ, ਤੰਦਰੁਸਤ ਕੱਟੀ ਆ। ਬਾਈ ਕੋਲ ਜਾਨਵਰ ਵੱਧ ਗਏ ਥੋੜੇ, ਤਾਂ ਕਰਕੇ ਬਾਈ ਪਾਲ ਕੇ ਸੇਲ ਕਰਦਾ ਜਾਨਵਰ। ਕੋਈ ਵਪਾਰ ਦਾ ਕੰਮ ਨਹੀਂ ਬਾਈ, ਘਰੇਲੂ ਬੰਦਾ ਹੈ। ਬਸ ਬਾਈ ਬੰਦੇ।